ਫਿਲੌਰ ਦੇ ਨਜ਼ਦੀਕੀ ਪਿੰਡ ਸ਼ੇਖੂਪੁਰ ਵਿਖੇ ਲੋਕਾਂ ਵੱਲੋਂ ਲੋਕ ਇਨਸਾਫ ਮੰਚ ਦੇ ਆਗੂਆਂ ਦੀ ਹਾਜ਼ਰੀ ਵਿੱਚ ਪੱਤਰਕਾਰ ਵਾਰਤਾ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਇੱਥੇ ਵਸਦੇ ਕਈ ਘਰਾਂ ਦੇ ਉੱਪਰੋਂ ਦੀ ਬਿਜਲੀ ਦੀਆਂ ਤਾਰਾਂ ਕਾਫੀ ਸਮੇਂ ਤੋਂ ਲੰਘ ਰਹੀਆਂ ਹਨ, ਜਿਸ ਕਾਰਨ ਹਰ ਸਮੇਂ ਉਹਨਾਂ ਦੀ ਜਾਨ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬਹੁਤ ਵਾਰ ਇਸ ਸਮੱਸਿਆ ਸੰਬੰਧੀ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜਾ ਚੁੱਕਾ ਹੈ, ਪਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਹੀਂ ਹੋਇਆ। ਆਗੂਆਂ ਨੇ ਆਖਿਆ ਕਿ ਅਗਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਬਿਜਲੀ ਵਿਭਾਗ ਨੇ ਨਾ ਕੀਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਜਿਹੜੀਆਂ ਤਾਰਾਂ ਲੰਮੇ ਸਮੇਂ ਤੋਂ ਜਿਹੜੀਆਂ ਕੋਠਿਆਂ ਦੇ ਉੱਤੋਂ ਦੀ ਬਹੁਤ ਨੇੜੇ ਆ, ਜਿਹੜਾ ਹਰ ਵੇਲੇ ਅ, ਹਾਦਸਾ ਹੋਣ ਦਾ ਕਾਰਨ ਬਣਿਆ ਰਹਿੰਦਾ। ਹਰ ਵੇਲੇ ਡਰ ਦੇ ਖੌਫ ਦੇ ਵਿੱਚ ਜਿਹੜੇ ਆ ਇਹ ਪਰਿਵਾਰ, ਤਿੰਨ ਚਾਰ ਪਰਿਵਾਰ ਆ ਜਿਹੜੇ, ਚਾਰ ਘਰ ਆ, ਉਹ ਰਹਿ ਰਹੇ ਆ। ਛੋਟੇ ਛੋਟੇ ਬੱਚੇ ਆ, ਕੋਠਿਆਂ ਤੋਂ ਚੜ੍ਹਨ ਤੋਂ ਵੀ ਗੁਰੇਜ਼ ਕਰਦੇ ਆ, ਡਰਦੇ ਆ। ਜਦੋਂ ਕਦੇ ਹਨੇਰੀ ਆਉਂਦੀ ਆ, ਬੱਚਿਆਂ ਨੂੰ ਸਾਂਭ ਸਾਂਭ ਕੇ ਰੱਖਦੇ ਆ। ਮੰਨ ਲਓ ਇੰਨੇ ਹਾਲਾਤ ਮਾੜੇ ਆ, ਬਾਰ-ਬਾਰ ਬਿਜਲੀ ਬੋਰਡ ਨੂੰ ਦਰਖਾਸਤਾਂ ਦੇਣ ਦੇ ਵੀ ਮੰਨ ਲਓ ਜਿਹੜਾ ਪ੍ਰਸ਼ਾਸਨ ਆ, ਬਿਜਲੀ ਬੋਰਡ ਆ ਬਿਲਗੇ ਵਾਲੇ, ਸੁਣ ਨਹੀਂ ਰਹੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ, ਬਿਜਲੀ ਬੋਰਡ ਨੂੰ, ਜਿਹੜਾ ਇਹ ਅ, ਤਾਰਾਂ ਲੰਘ ਰਹੀਆਂ ਕੋਠਿਆਂ ਦੇ ਉੱਤੇ ਦੀ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇਹਨਾਂ ਨੂੰ ਪਰੇ ਕੀਤਾ ਜਾਵੇ। ਇਹ ਇੱਕ ਸਿਰਫ ਮੋਟਰ ਨੂੰ ਹੀ ਤਾਰਾਂ ਆਉਂਦੀਆਂ, ਕੋਈ ਵੱਡਾ ਕੰਮ ਨਹੀਂ ਇਹ। ਜੇ ਚੱਕਣੀਆਂ ਹੁਣ ਤਾਂ ਇੱਕ ਘੰਟੇ ਦਾ ਹੀ ਕੰਮ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜਾ ਲਟਕਦਾ ਕੰਮ ਆ, ਇਹ ਹੱਲ ਕੀਤਾ ਜਾਵੇ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਇੱਥੇ ਕੋਈ ਘਟਨਾ ਨਾ ਵਾਪਰੇ, ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ, ਸ- ਬੇਨਤੀ ਵੀ ਕਰਦੇ ਹਾਂ, ਜੇ ਨਾ ਇਹ ਆਉਣ ਆਉਣ ਵਾਲੇ ਸਮੇਂ 'ਚ ਇਹ ਹੱਲ ਕੀਤਾ ਗਿਆ ਤੇ ਲੋਕਾਂ ਨੂੰ ਨਾਲ ਲੈ ਕੇ, ਹੋਰ ਅ, ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ ਅਸੀਂ ਬਿਲਗੇ ਜਿਹੜਾ ਐਸਡੀਓ ਸਾਹਿਬ ਆ, ਉਹਦੇ ਅ, ਦਫ਼ਤਰ ਦੇ ਸਾਹਮਣੇ ਇਹ ਧਰਨਾ ਲਾਵਾਂਗੇ।
ਸਰਕਾਰ ਦਾ ਕੋਈ ਇੱਧਰ ਨੂੰ ਧਿਆਨ ਨਹੀਂ ਹੈਗਾ। ਬਹੁਤ M L M L A ਆਏ, ਬਹੁਤ ਮੰਤਰੀ ਆਏ, ਕਿਸੇ ਨੇ ਨਹੀਂ ਚੁਕਾਈਆਂ। ਕੋਈ ਨਹੀਂ ਸੁਣਦਾ ਜੀ ਸਾਡੀ ਇੱਥੇ।
ਠੀਕ ਹੈ, ਤੇ ਤੁਸੀਂ ਇਹਦੇ ਬਾਰੇ ਕੋਈ ਦਰਖਾਸਤ ਵਗੈਰਾ?
ਦਰਖਾਸਤਾਂ ਬਹੁਤ ਦਰਖਾਸਤਾਂ ਦਿੱਤੀਆਂ ਜੀ, ਐਪਲੀਕੇਸ਼ਨ ਬਹੁਤ ਦਿੱਤੀਆਂ, ਕੋਈ ਨਹੀਂ ਸੁਣਦਾ ਜੀ।
ਠੀਕ ਹੈ, ਐਪਲੀਕੇਸ਼ਨ ਵਗੈਰਾ
ਨਾ ਬਿਜਲੀ ਘਰ ਵਾਲੇ ਕੋਈ ਨਹੀਂ ਸੁਣਦਾ, ਨਾ ਸਰਕਾਰ ਸੁਣਦੀ ਆ।
ਤੇ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਬਾਰੇ?
ਉਹਨਾਂ ਦਾ ਬਸ ਇਹੀ ਕਹਿਣਾ ਜੀ, ਜੇ ਕੋਈ ਮੰਤਰੀ ਆਉਂਦਾ ਆ, ਪਹਿਲਾਂ ਵੋਟਾਂ ਪਾਓ ਫੇਰ ਕਰਾ ਦਾਂਗੇ, ਵੋਟਾਂ ਪਾਓ, ਫਲਾਨਾ ਕਰੋ, ਇੱਦਾਂ ਬਸ ਇਹ ਕਹਿ ਕੂ ਕੇ ਮੁੜ ਕੇ ਕੋਈ ਨਹੀਂ ਆਉਂਦਾ। ਬਿਜਲੀ ਬੋਰਡ ਵਾਲੇ ਵੀ ਇੱਦਾਂ ਹੀ ਕਰਦੇ ਆ, ਬਸ ਉਹਨਾਂ ਨੇ ਆਉਣਾ ਆ, ਮੌਕਾ ਦੇਖ ਜਾਣਾ, ਬਾਅਦ 'ਚ ਕੋਈ ਨਹੀਂ ਆਉਂਦਾ।
ਠੀਕ ਹੈ, ਹੁਣ ਆਪਣੀ ਕੀ ਮੰਗ ਹੈਗੀ ਹੈ ਸਰਕਾਰ?
ਮੰਗ ਇਹੀ ਹੈ ਜੀ ਸਾਡੀ ਸਰਕਾਰ ਨੂੰ ਵੀ ਆਹ ਤਾਰਾਂ ਚੱਕੀਆਂ ਜਾਣ, ਜਾਨੀ ਮਾਲ ਜਿਹੜਾ ਕੋਈ ਵੀ ਨੁਕਸਾਨ ਹੋ ਗਿਆ ਇਹ ਤੋਂ ਸਾਨੂੰ ਜਾਣੀ ਕਿ ਬਚਾਇਆ ਜਾਵੇ, ਨਹੀਂ ਤਾਂ ਕੋਈ ਇੱਦਾਂ ਹਾਦਸਾ ਵੀ ਹੋ ਸਕਦਾ, ਛੋਟੇ ਛੋਟੇ ਨਿਆਣੇ ਆ।
ਹੂੰ।
ਇਹਨੂੰ ਤਾਂ ਬਹੁਤ ਚਿਰ ਹੋ ਗਿਆ, ਸੱਤਰ ਅੱਸੀ ਸਾਲ ਹੋ ਗਏ।
ਤੇ ਕਿੰਨੇ ਘਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਤਕਰੀਬਨ ਤਿੰਨ ਚਾਰ ਘਰ ਹੈਗੇ ਆ।
ਅੱਛਾ ਜੀ, ਤੇ ਸਰਕਾਰ ਵੱਲੋਂ ਕੋਈ ਆਪਣੀ ਸੁਣਵਾਈ ਨਹੀਂ ਹੋ ਰਹੀ?
ਹਾਂਜੀ, ਨਹੀਂ ਹੋ ਰਹੀ।
ਆਪਣੀ ਸਰਕਾਰ ਤੋਂ ਕੀ ਮੰਗ ਹੈਗੀ ਹੈ?
ਆਪਣੇ ਸਾਡੇ ਤਾਂ ਇਹੀ ਮੰਗ ਹੈ ਵੀ ਤਾਰਾਂ ਚੱਕ ਹੋ ਜਾਣ।
ਠੀਕ ਹੈ ਜੀ।
ਹੋਰ ਹਾਂ। ਹੋਰ ਕੋਈ ਸੁਣਦਾ ਨਹੀਂ ਹੈਗਾ।
ਤੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਇਹਦੇ ਬਾਰੇ ਕੋਈ ਦੱਸਿਆ ਕਿ
ਦੱਸਿਆ ਸਾਰਿਆਂ ਨੂੰ, ਹਰ ਇੱਕ ਨੂੰ ਦੱਸੀਦਾ ਆ, ਕੋਈ ਵੀ ਨਹੀਂ ਸੁਣਦਾ ਹੈਗਾ, ਨਾ ਬਿਜਲੀ ਮਹਿਕਮੇ ਵਾਲੇ ਸੁਣਦੇ, ਨਾ ਕੋਈ ਐਮ ਐਲ ਏ ਆਉਂਦੇ ਜਿਹੜੇ, ਉਹ ਵੀ ਨਹੀਂ ਸੁਣਦੇ ਹੈਗੇ।
ਬੱਚਿਆਂ ਨੂੰ ਘਰ ਦੇ ਵਿੱਚ ਖੇਡਣ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਨਹੀਂ ਕਰ
ਹਾਂਜੀ ਹਾਂਜੀ ਹਾਂ, ਪਰੇਸ਼ਾਨੀ ਆ ਹਰ ਇੱਕ ਨੂੰ ਹੀ ਆ, ਬੱਚਿਆਂ ਨੂੰ ਭਲੇ ਸਾਰਿਆਂ ਨੂੰ ਹੀ ਆ।
ਕਦੇ ਵੀ ਕੋਈ ਹਾਦਸਾ ਹੋਣ ਦਾ ਖਤਰਾ ਆ।
ਹੋ ਸਕਦਾ ਆ, ਹਾਂਜੀ। ਇਹ ਤਾਂ ਇਹ ਕਵਾਂਗੇ ਵੀ ਚਲੋ ਕੰਮ ਤਾਰਾਂ ਦਾ ਹੋ ਜਾਵੇ, ਚੱਕ ਹੋ ਜਾਣ।